ਹੁਣ ਤੁਸੀਂ ਦੇਖੋ ਕਿ ਚੋਣਾਂ ਲੜੀਆਂ, ਕਾਂਗਰਸ ਪਾਰਟੀ ਨੇ 7 ਸੀਟਾਂ ਜਿੱਤੀਆਂ, ਇਹ ਬਿਨਾਂ ਏਕੇ ਤੋਂ ਨਹੀਂ ਜਿੱਤੀਆਂ। ਜੇ ਲੜਾਈ ਹੁੰਦੀ ਤਾਂ ਜਿੱਤ ਹੀ ਨਹੀਂ ਸੀ ਸਕਦੇ। ਇਕੱਲਿਆਂ ਨੇ ਕੈਂਪੇਨ ਸ਼ੁਰੂ ਕੀਤੀ ਸੀ ਤੇ ਲੋਕਾਂ ਨੇ, ਗਿੱਦੜਬਾਹੇ ਦਿਆਂ ਨੇ ਇੰਨਾ ਪਿਆਰ ਦਿੱਤਾ ਕਿ ਉਸੇ ਹਲਕੇ ਨੂੰ ਅੱਜ ਕਾਂਗਰਸੀ ਹਲਕਾ ਬਣਾਇਆ। ਸਾਰੀ ਜਿਹੜੀ ਸੈਂਟਰ ਦੀ ਕੈਬਨਿਟ ਸੀ ਉਹ ਕਾਂਗਰਸ ਦੇ ਖਿਲਾਫ ਕੰਮ ਕਰ ਰਹੀ ਸੀ। ਭਾਵੇਂ ਸਾਰੇ ਲੋਕ ਮੈਨੂੰ ਇਹ ਕਹਿੰਦੇ ਸੀ ਕਿ ਗਿੱਦੜਬਾਹਾ ਤੋਂ ਚੋਣ ਨਹੀਂ ਲੜਨੀ, ਮੈਨੂੰ ਸਭ ਮਨਾ ਕਰਦੇ ਸੀ ਕਿ ਗਿੱਦੜਬਾਹਾ ਤੋਂ ਬਿਲਕੁਲ ਚੋਣ ਨਹੀਂ ਲੜਨੀ, ਔਰ ਲੋਕਾਂ ਨੇ ਉਹ ਗੱਲ ਨੂੰ ਬਿਲਕੁਲ ਝੂਠਾ ਕਰਤਾ। ਜਦ ਪਹਿਲੀ ਚੋਣ ਸੀ ਨਾ, ਸਭ ਮਨਾ ਕਰਿਆ ਕਰਦੇ ਸੀ ਕਿ ਤੁਹਾਨੂੰ ਤਾਂ ਜੀ ਹਰਾਉਣ ਵਾਸਤੇ ਟਿਕਟ ਦੇਤੀ ਪਾਰਟੀ ਨੇ, ਔਰ ਦੇਖੋ ਤੁਸੀਂ ਗਿੱਦੜਬਾਹੇ ਦੇ ਲੋਕਾਂ ਨੇ ਉਸ ਚੀਜ਼ ਨੂੰ ਬਿਲਕੁਲ ਪੁੱਠਾ ਕਰਤਾ। ਹੁਣ ਜੇ ਅਸੀਂ ਆਪੋਜੀਸ਼ਨ ਨੂੰ ਮਾਰਨ ਤੇ ਕੰਮ ਜ਼ਿਆਦਾ ਕਰਾਂਗੇ ਤੇ ਦੇਸ਼ ਬਾਰੇ ਘੱਟ ਸੋਚਾਂਗੇ, ਤੇ ਇਹ ਸਰਕਾਰ ਦੀ ਜ਼ਿੰਮੇਵਾਰੀ ਥੋੜ੍ਹੀ ਹੈ।
ਹੁਣ ਇੱਕ ਵਾਰ ਫਿਰ ਤੋਂ ਸੁਰ ਉੱਠ ਰਹੇ ਸੀ ਕਿ ਹੁਣ ਰਾਜਾ ਵੜਿੰਗ ਜਿਹੜੇ ਨੇ ਉਹਨਾਂ ਨੂੰ ਐਜ਼ ਅ ਰਾਜਾ ਯਾਨੀ ਕਿ ਪ੍ਰੈਜ਼ੀਡੈਂਟ ਤੋਂ ਅਸਤੀਫਾ ਦੇਣਾ ਚਾਹੀਦਾ ਜਾਂ ਕੋਈ ਹੋਰ ਚਿਹਰਾ ਜਿਹੜਾ ਹੋਣਾ ਚਾਹੀਦਾ।
ਕਿ ਜੋ ਵੀ ਪਾਰਟੀ ਦਾ ਫੈਸਲਾ ਰਹੂਗਾ ਉਹ ਸਿਰ ਮੱਥੇ ਹੋਊਗਾ, ਜਿਹਨੂੰ ਵੀ ਟਿਕਟ ਮਿਲੂਗੀ ਉਹ ਸਿਰ ਮੱਥੇ ਹੋਊਗੀ, ਕਿਸੇ ਨੂੰ ਮਰਜ਼ੀ ਮਿਲ ਜੇ, ਮੈਂ ਤਾਂ ਹਰੇਕ ਲਈ ਕੈਂਪੇਨ ਕਰੂੰਗੀ, ਜਿਹਨੂੰ ਮਰਜ਼ੀ ਦੇ ਦੇਣ।
ਲੋਕ ਸਭਾ ਚੋਣਾਂ ਮੁਕੰਮਲ ਹੋਈਆਂ ਤਾਂ ਹੁਣ ਪੰਜਾਬ ਦੇ ਵਿੱਚ ਬਾਈ ਇਲੈਕਸ਼ਨਸ ਦੀਆਂ ਤਿਆਰੀਆਂ ਸ਼ੁਰੂ ਹੋ ਰਹੀਆਂ ਨੇ। ਇਹਨਾਂ ਇਲੈਕਸ਼ਨਸ ਦੇ ਵਿੱਚ ਦੇਖਿਆ, ਖਾਸ ਤੌਰ ਤੇ ਲੁਧਿਆਣਾ ਸੀਟ ਦੀ ਗੱਲ ਕਰ ਲਈਏ, ਰਾਜਾ ਵੜਿੰਗ ਜਿੱਤ ਚੁੱਕੇ ਨੇ, ਹੁਣ ਸੰਸਦ 'ਚ ਪਹੁੰਚ ਚੁੱਕੇ ਨੇ। ਉਹਨਾਂ ਦੇ ਜਿਹੜੇ ਵਾਈਫ ਨੇ ਅੰਮ੍ਰਿਤਾ ਵੜਿੰਗ, ਉਹਨਾਂ ਨੂੰ ਕਾਫੀ ਐਕਟਿਵ ਕੈਂਪੇਨ ਕਰਦੇ ਹੋਏ ਦੇਖਿਆ। ਹੁਣ ਗਿੱਦੜਬਾਹਾ ਦੇ ਵਿੱਚ ਵੀ ਪੋਲਿਟਿਕਸ ਜਿਹੜੀ ਆ ਹੋਰ ਜ਼ਿਆਦਾ ਹਲਚਲ ਵੱਧ ਗਈ ਹੈ। ਅਸੀਂ ਗੱਲਬਾਤ ਕਰਦੇ ਹਾਂ ਕਿ ਇਸ ਇਲੈਕਸ਼ਨ ਦੇ ਵਿੱਚ ਅੰਮ੍ਰਿਤਾ ਵੜਿੰਗ ਉਹਨਾਂ ਨੇ ਜਿਸ ਤਰ੍ਹਾਂ ਆਪਣੇ ਪਰਿਵਾਰ ਦੇ ਨਾਲ ਜਾਂ ਕਹ ਲਓ ਪਾਰਟੀ ਦੇ ਨਾਲ ਉਹਨਾਂ ਨੇ ਆਪਣਾ ਹਿੱਸਾ ਪਾਇਆ, ਤਾਂ ਹੁਣ ਅਗਲੀਆਂ ਇਲੈਕਸ਼ਨਸ ਦੇ ਬਾਰੇ ਕੀ ਸੋਚਣੇ? ਅੰਮ੍ਰਿਤਾ ਜੀ, ਪਹਿਲਾਂ ਸਵਾਗਤ ਹੈ ਤੁਹਾਡਾ।
ਧੰਨਵਾਦ।
ਜਿਵੇਂ ਮੈਂ ਜ਼ਿਕਰ ਕਰ ਰਹੀ ਸੀ, ਬੜਾ ਐਕਟਿਵਲੀ ਤੁਸੀਂ ਆਪਣਾ ਰੋਲ ਪਲੇ ਕੀਤਾ। ਸਭ ਤੋਂ ਪਹਿਲਾਂ ਤਾਂ ਮੈਂ ਇਹ ਪੁੱਛੂੰਗੀ ਕਿ ਪੋਲਿਟਿਕਸ ਦੇ ਵਿੱਚ ਹਾਲਾਂਕਿ ਤੁਸੀਂ ਬੜੇ ਲੰਬੇ ਟਾਈਮ ਤੋਂ ਐਕਟਿਵਲੀ ਨਾਲ ਪਾਰਟਿਸਿਪੇਟ ਕਰਦੇ ਰਹੇ ਹੋ, ਹੁਣ ਬਾਈ ਇਲੈਕਸ਼ਨਸ ਨੇ, ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਕੀ ਕੁਝ ਸਿੱਖਿਆ ਜੋ ਤੁਹਾਨੂੰ ਲੱਗਦਾ ਕਿ ਅਗਲੀਆਂ ਇਲੈਕਸ਼ਨਸ ਦੇ ਵਿੱਚ ਤੁਸੀਂ ਆਪਣਾ ਰੋਲ ਅਦਾ ਕਰੋਗੇ?
ਦੇਖੋ, ਹਰ ਇਲੈਕਸ਼ਨ ਦੇ ਵਿੱਚ ਨਵੀਆਂ ਗੱਲਾਂ ਸਿੱਖਣ ਨੂੰ ਮਿਲਦੀਆਂ, ਹਰ ਇਲੈਕਸ਼ਨ ਇੱਕ ਨਵਾਂ ਐਕਸਪੀਰੀਅੰਸ ਹੁੰਦਾ ਹੈ। ਲੁਧਿਆਣਾ ਇੱਕ ਡਿਫਰੈਂਟ ਸਿਟੀ ਸੀਗਾ, ਇੱਕ ਇੰਡਸਟਰੀਅਲ ਸਿਟੀ ਹੈ, ਤਾਂ ਬੜੇ ਚੰਗੇ ਐਕਸਪੀਰੀਅੰਸਿਸ ਰਹੇ। ਲੋਕਾਂ ਦੀਆਂ ਡਿਮਾਂਡਸ ਡਿਫਰੈਂਟ ਹੈ, because industrial town ਹੋਣ ਦੇ ਤੌਰ 'ਤੇ ਪੰਜਾਬ ਦੀ ਇੰਡਸਟਰੀ ਬੇਸਿਕਲੀ ਇੱਥੋਂ ਤੀਕਰ ਲੁਧਿਆਣੇ ਦੇ ਵਿੱਚ ਸਭ ਤੋਂ ਜ਼ਿਆਦਾ ਹੈਗੀ ਹੈ, ਤਾਂ ਬੜਾ ਕੁਛ ਇੱਥੇ ਡਿਫਰੈਂਟ ਹੈ ਉੱਥੋਂ ਨਾਲੋਂ ਨਾ, ਡਿਮਾਂਡਸ ਡਿਫਰੈਂਟ ਹੈ। ਤਾਂ ਮੈਨੂੰ ਇਹੀ ਕਹੂੰਗੀ ਕਿ ਜਿਹੜੀਆਂ ਡਿਮਾਂਡਸ ਲੁਧਿਆਣੇ ਦੇ ਲੋਕਾਂ ਦੀਆਂ ਹੈਗੀਆਂ, ਆਉਣ ਵਾਲੇ ਸਮੇਂ ਦੇ ਵਿੱਚ ਰਾਜਾ ਜੀ ਇਹਨਾਂ ਡਿਮਾਂਡਸ ਨੂੰ ਪੂਰਾ ਕਰਨ ਦੇ ਵਿੱਚ ਕਾਮਯਾਬ ਰਹਿਣ, ਮੈਂ ਤਾਂ ਇਹੀ ਦੁਆ ਕਰੂੰਗੀ।
ਅੰਮ੍ਰਿਤਾ ਜੀ, ਜੇ ਦੇਖਿਆ ਜਾਏ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਤਮਾਮ, ਚਾਹੇ ਅਸੀਂ ਵੱਡੇ ਚਿਹਰਿਆਂ ਦੀ ਗੱਲ ਕਰ ਲਈਏ, ਮੁੱਖ ਮੰਤਰੀ ਚਿਹਰਿਆਂ ਦੀ ਗੱਲ ਕਰ ਲਈਏ, ਪਹਿਲੇ ਮੁੱਖ ਮੰਤਰੀ ਦੀ ਗੱਲ ਕਰ ਲਈਏ, ਜਿਹੜਾ ਫੀਮੇਲ ਫੇਸ ਹੈ ਉਹ ਪਰਿਵਾਰ ਜਿਹੜੇ ਨੇ ਬੜਾ ਘੱਟ ਦੇਖਣ ਨੂੰ ਮਿਲਿਆ। ਤੁਹਾਨੂੰ ਅਸੀਂ ਕਾਫੀ ਲੰਬੇ ਟਾਈਮ ਤੋਂ ਐਕਟਿਵਲੀ ਪਾਰਟਿਸਿਪੇਟ ਕਰਦੇ ਹੋਏ ਦੇਖ ਰਹੇ ਹਾਂ। ਸੋ ਬੀਇੰਗ ਅ ਵੂਮਨ, ਕੀ ਸੋਚਦੇ ਹੋ ਤੁਸੀਂ ਕਿ ਪੋਲਿਟਿਕਸ ਦੇ ਵਿੱਚ, ਪੰਜਾਬ ਦੀ ਪੋਲਿਟਿਕਸ ਦੇ ਵਿੱਚ ਇੱਕ ਪਰਿਵਾਰ ਦੇ ਵਿੱਚ ਜੋ ਫੀਮੇਲ ਫੇਸ ਹੈ ਉਹਨੂੰ ਕਿੰਨਾ ਕੁ ਬਾਹਰ ਆਉਣਾ ਚਾਹੀਦਾ, ਔਰ ਤੁਸੀਂ ਐਕਸਪੀਰੀਅੰਸ ਜੋ ਗ੍ਰੈਬ ਕੀਤਾ ਉਹ ਤੋਂ ਕੀ ਸਿੱਖਿਆ?
ਦੇਖੋ, ਮੈਂ ਕਦੀ ਇਹ ਨਹੀਂ ਸੀ ਸੋਚਿਆ ਕਿ ਐਜ਼ ਅ ਫੀਮੇਲ ਮੈਨੂੰ ਜਾਣਾ ਚਾਹੀਦਾ ਹੈ, ਜਾਂ ਹਮੇਸ਼ਾ ਇਹ ਸੋਚਿਆ ਕਿ ਇਹ ਮੇਰੀ ਜ਼ਿੰਮੇਵਾਰੀ ਸੀਗੀ, because ਪਰਿਵਾਰ ਦੇ ਵਿੱਚ ਹੋਰ ਜ਼ਿਆਦਾ ਲੋਕ ਨਹੀਂ ਹੈਗੇ, it's nuclear family ਹੈ, ਛੋਟਾ ਪਰਿਵਾਰ ਹੈ ਸਾਡਾ। ਤਾਂ ਰਾਜਾ ਜੀ ਦੀ ਵਾਈਫ ਹੋਣ ਦੇ ਤੌਰ 'ਤੇ ਮੇਰੀ ਰਿਸਪੌਂਸਿਬਿਲਿਟੀ ਰਹੀ ਹੈ ਸ਼ੁਰੂ ਤੋਂ ਇਕੱਠੇ ਕੰਮ ਕਰਨ ਦੀ, ਔਰ ਕਦੀ ਕਿਹਾ ਨਹੀਂਗਾ ਕਿ ਤੁਸੀਂ ਇਹ ਕਰਨਾ ਹੈ, ਇਹ ਨਹੀਂ ਕਰਨਾ। ਮੈਨੂੰ ਲੱਗਦਾ ਕਿ ਜਿਵੇਂ ਦੇਖੀਦਾ ਸੀ ਕਿ ਹਾਂ ਇਹ ਕੰਮ ਕਰਨ ਵਾਲਾ ਹੈ, ਤਾਂ ਬਿਨਾਂ ਕਿਸੇ ਦੇ ਕਿਹਾ, ਬਿਨਾਂ ਮੰਗ ਕੀਤਿਆਂ ਆਪ ਹੀ ਕਰਨ ਉੱਠ ਜਾਈਦਾ ਸੀ। ਤੇ ਉਹ ਕਰਦੇ ਕਰਦੇ ਮੈਨੂੰ ਲੱਗਦਾ ਹੈ ਐਕਸਪੀਰੀਅੰਸ ਹੋ ਗਿਆ, ਔਰ ਫਿਰ ਕਰਦੇ ਕਰਦੇ ਇੱਥੋਂ ਤਾਈਂ ਪਹੁੰਚ ਗਏ। ਕਦੀ ਕੋਈ ਮੰਤਵ ਨਹੀਂ ਰਿਹਾ ਕਿ ਹਾਂ ਇਹ ਕਰਨਾ ਹੈ ਤੇ ਇਹ ਨਹੀਂ ਕਰਨਾ। ਜੋ ਰਿਸਪੌਂਸਿਬਿਲਿਟੀ ਹੁੰਦੀ ਸੀ ਬਸ ਉਹ ਕਰਦੇ ਰਹੀਦਾ ਸੀ।
ਗਿੱਦੜਬਾਹਾ ਤੋਂ ਕਾਫੀ ਲੰਬਾ ਟਾਈਮ ਹੋ ਗਿਆ, ਤੁਸੀਂ ਪਰਿਵਾਰ ਮੰਨਦੇ ਹੋ, ਹੁਣ ਸੀਟ ਖਾਲੀ ਹੋ ਚੁੱਕੀ ਹੈ, ਐਕਟਿਵ ਪੋਲਿਟਿਕਸ ਦੇ ਵਿੱਚ ਆਉਣ ਦਾ ਤੁਹਾਡਾ ਕੋਈ ਮਨ ਜਾਂ ਤੁਹਾਨੂੰ ਲੱਗਦਾ, ਕਿਉਂਕਿ ਅਸੀਂ ਵੀ ਸੁਣਿਆ ਗਿੱਦੜਬਾਹਾ ਦੇ ਲੋਕ ਜਿਹੜੇ ਨੇ ਉਹਨਾਂ ਦੀ ਡਿਮਾਂਡ ਵੀ ਹੋ ਰਹੀ ਹੈ, ਸੋ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਤੁਹਾਨੂੰ ਲੱਗਦਾ ਕਿ ਐਕਟਿਵਲੀ ਹੁਣ ਅੱਗੇ ਆ ਜਾਣਾ ਚਾਹੀਦਾ, ਕਿਉਂਕਿ ਐਕਸਪੀਰੀਅੰਸ ਤੁਸੀਂ ਕਹਿ ਰਹੇ ਹੋ ਬੜਾ ਚੰਗਾ ਰਿਹਾ ਤੁਹਾਡਾ?
ਦੇਖੋ, ਗਿੱਦੜਬਾਹਾ ਦੇ ਲੋਕਾਂ ਦੇ ਨਾਲ ਨਾ ਇੱਕ ਦਿਲੀ ਸਾਂਝ ਵਾਲਾ ਰਿਸ਼ਤਾ ਹੈ, ਬੜਾ ਪਿਆਰ ਹੈ, because ਅਸੀਂ ਰਾਜਾ ਜੀ ਨੇ ਆਪਦੀ ਪੋਲਿਟਿਕਸ ਸ਼ੁਰੂ ਹੀ ਗਿੱਦੜਬਾਹਾ ਤੋਂ ਕੀਤੀ, ਔਰ ਉਸ ਟਾਈਮ 'ਤੇ ਉਸ ਇਲਾਕੇ ਨੂੰ, ਉਸ ਸ਼ਹਿਰ ਨੂੰ, ਉਸ ਹਲਕੇ ਨੂੰ ਅਕਾਲੀਆਂ ਦਾ ਗੜ੍ਹ ਮੰਨਿਆ ਜਾਂਦਾ ਸੀ। ਅਤੇ ਮੈਨੂੰ ਹਲੇ ਤੱਕ ਯਾਦ ਹੈ ਕਿ ਜਦ ਪਹਿਲੀ ਕੈਂਪੇਨ ਕੀਤੀ ਤਾਂ ਉਦੋਂ ਸਾਡੇ ਨਾਲ ਕੋਈ ਬਾਹਲੇ ਲੋਕ ਨਹੀਂ ਸੀ ਹੁੰਦੇ, ਮੈਂ, ਰਾਜਾ ਜੀ ਅਤੇ ਸਾਡੇ ਨਾਲ ਕੋਈ ਤਿੰਨ ਚਾਰ ਜਣੇ ਹੋਰ ਹੁੰਦੇ ਸੀ ਪਰਿਵਾਰ ਦੇ, ਸਾਡੀ ਫੈਮਿਲੀ ਦੇ। ਅਤੇ ਇਸ ਤਰ੍ਹਾਂ ਇਕੱਲਿਆਂ ਨੇ ਕੈਂਪੇਨ ਸ਼ੁਰੂ ਕੀਤੀ ਸੀ ਅਤੇ ਲੋਕਾਂ ਨੇ, ਗਿੱਦੜਬਾਹੇ ਦਿਆਂ ਨੇ ਇੰਨਾ ਪਿਆਰ ਦਿੱਤਾ ਕਿ ਉਸੇ ਹਲਕੇ ਨੂੰ ਅੱਜ ਕਾਂਗਰਸੀ ਹਲਕਾ ਬਣਾਇਆ, ਔਰ ਇਹ ਹਰ ਇਲੈਕਸ਼ਨ ਨੂੰ ਉਹਨਾਂ ਨੇ ਆਪ ਦੀ ਚੁਣੌਤੀ ਸਮਝ ਕੇ ਲੋਕਾਂ ਨੇ ਲੜਿਆ ਅਤੇ ਰਾਜਾ ਜੀ ਨੂੰ ਜਿਤਾਇਆ, ਔਰ ਹਰ ਵਾਰੀ ਇਸੇ ਤਰ੍ਹਾਂ ਦਾ ਪਿਆਰ ਦਿੰਦੇ ਰਹੇ ਆ ਲੋਕ। ਉੱਥੇ ਇੱਕ ਦਿਲ ਦੀ ਸਾਂਝ ਹੈ, ਬੜੀ ਅਟੈਚਮੈਂਟ ਹੈ ਗਿੱਦੜਬਾਹੇ ਦੇ ਲੋਕਾਂ ਦੇ ਨਾਲ। ਸੋ ਅਗਲੇ ਜੋ ਵੀ ਫੈਸਲੇ ਹੋਣਗੇ ਉਹ ਮੈਂ ਡਿਸਾਈਡ ਨਹੀਂ ਕਰ ਸਕਦੀ ਉਹਨਾਂ ਗੱਲਾਂ ਨੂੰ, ਉਹ ਤਾਂ I think party ਆਪ ਹੀ ਡਿਸਾਈਡ ਕਰੂਗੀ। ਔਰ ਜੋ ਵੀ ਪਾਰਟੀ ਦਾ ਫੈਸਲਾ ਰਹੂਗਾ, ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਜੋ ਵੀ ਪਾਰਟੀ ਦਾ ਫੈਸਲਾ ਰਹੂਗਾ ਉਹ ਸਿਰ ਮੱਥੇ ਹੋਊਗਾ। ਜਿਹਨੂੰ ਵੀ ਟਿਕਟ ਮਿਲੂਗੀ ਉਹ ਸਿਰ ਮੱਥੇ ਹੋਊਗੀ, ਕਿਸੇ ਨੂੰ ਮਰਜ਼ੀ ਮਿਲ ਜੇ, ਮੈਂ ਤਾਂ ਹਰੇਕ ਲਈ ਕੈਂਪੇਨ ਕਰੂੰਗੀ, ਜਿਹਨੂੰ ਮਰਜ਼ੀ ਦੇ ਦੇਣ।
ਅੱਛਾ, ਨਹੀਂ, ਆਮ ਤੌਰ ਤੇ ਦੇਖਿਆ, ਮੈਨੂੰ ਲੱਗਦਾ ਇਹ ਜੋ ਇਲੈਕਸ਼ਨ ਸੀ, ਲੋਕ ਸਭਾ ਇਲੈਕਸ਼ਨਸ, ਓਪਰਚੁਨਿਟੀਜ਼ ਜਿਹੜੇ ਪੋਲੀਟੀਸ਼ੀਅਨਸ ਨੇ ਉਹ ਉੱਭਰ ਕੇ ਆਏ, ਜਾਂ ਕਹਿ ਲਓ ਕਿ ਬੜੀਆਂ ਪਾਰਟੀਆਂ ਚੇਂਜ ਹੋਈਆਂ, ਬੜੇ ਫੇਸ ਚੇਂਜ ਹੋਏ। ਤੁਸੀਂ ਕਹਿ ਰਹੇ ਹੋ ਕਿ ਚਾਹੇ ਜਿਹਨੂੰ ਮਰਜ਼ੀ ਟਿਕਟ ਮਿਲ ਜੇ, ਤੁਸੀਂ ਖੁੱਲ੍ਹ ਕੇ ਕੈਂਪੇਨ ਕਰੋਗੇ। ਸੋ ਪੋਲਿਟਿਕਸ ਦੇ ਵਿੱਚ, ਹਾਲਾਂਕਿ ਵੈਸੇ ਤਾਂ ਹਰ ਇੱਕ ਪ੍ਰੋਫੈਸ਼ਨ ਦੇ ਵਿੱਚ ਅੱਜ ਕੱਲ੍ਹ ਪਰਿਵਾਰਾਂ ਦੇ ਵਿੱਚ, ਰਿਸ਼ਤਿਆਂ ਦੇ ਵਿੱਚ ਆਪਾਂ ਕਹਿੰਦੇ ਕਿ ਮਿਆਰ ਜਿਹੜਾ ਹੈ ਉਹ ਡੇ ਬਾਈ ਡੇ ਡਿੱਗਦਾ ਆ ਰਿਹਾ, ਲੇਕਿਨ ਇਸ ਲੋਕ ਸਭਾ ਚੋਣਾਂ ਦੇ ਵਿੱਚ ਜੋ ਪੋਲੀਟੀਸ਼ੀਅਨਸ, ਵੱਡੇ ਚਿਹਰੇ ਇੱਧਰ ਉੱਧਰ ਹੋਏ, ਉਹਨਾਂ ਨੂੰ ਦੇਖ ਕੇ ਤੁਹਾਨੂੰ ਲੱਗਦਾ ਨਹੀਂ ਵੀ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਦੇਖ ਰਹੇ ਵੀ ਜਿਹੜੀ ਰਾਜਨੀਤੀ ਹੈ ਪੰਜਾਬ ਦੀ ਹੀ ਨਹੀਂ, ਪੂਰੇ ਦੇਸ਼ ਭਰ ਦੀ, ਕਿਸੇ ਹੋਰ ਹੀ ਪਾਸੇ ਜਾ ਰਹੀ ਹੈ?
ਦੇਖੋ, ਕੋਈ ਵੀ ਪ੍ਰੋਫੈਸ਼ਨ ਤੁਸੀਂ ਫੋਲੋ ਕਰੋ, ਕੁਝ ਵੀ ਕਰੋ, ਮੈਂ ਤਾਂ ਪਰਸਨਲੀ ਇਹ ਫੀਲ ਕਰਦੀ ਹਾਂ ਕਿ ਆਪਦੇ ਮੋਰਲਸ ਨਾਲ ਕੰਪਰੋਮਾਈਜ਼ ਨਾ ਕਰੋ। ਕੋਈ ਵੀ ਸਰਕਾਰ ਕਦੀ ਵੀ ਪਰਮਾਨੈਂਟ ਨਹੀਂ ਰਹਿੰਦੀ। 5 ਸਾਲ ਇੱਕ ਹੈ ਤਾਂ ਫਿਰ ਅਗਲੇ 5 ਸਾਲ ਦੂਜੀ ਰਹੂਗੀ। ਤੇ ਜੇ ਆਪਾਂ ਕਾਹਲ ਕਰ ਲਈਏ ਕਿ ਹਾਂ, ਮੈਂ ਰਾਤੋਂ ਰਾਤ ਸਾਰਾ ਕੁਝ ਬਣ ਜਾਂ, ਤੇ ਫਿਰ ਦੇਖੋ ਨਾ ਕਿ 5 ਸਾਲਾਂ ਬਾਅਦ ਫਿਰ ਵੋਟਾਂ ਪੈਣੀਆਂ। ਪਰ ਪਤਾ ਨਹੀਂ ਇਹ ਸਰਕਾਰ, ਮਤਲਬ ਹੁਣ ਵੀ ਜਿਹੜੀ ਸਰਕਾਰ ਬਣੀ ਹੈ, ਇਹ ਕਿਹੜਾ ਪਰਮਾਨੈਂਟ ਹੈ? ਸਰਕਾਰਾਂ ਤਾਂ ਹਮੇਸ਼ਾ ਬਦਲਦੀਆਂ ਰਹਿੰਦੀਆਂ, ਪਰ ਆਪਦੇ ਮੋਰਲਸ ਨੂੰ ਤੁਸੀਂ ਇੰਨਾ ਕੰਪਰੋਮਾਈਜ਼ ਕਰ ਲਓ, ਆਪਦੇ ਜੋ ਵੀ ਤੁਹਾਡੀਆਂ ਵੈਲਿਊਜ਼ ਹੈ, ਤੁਸੀਂ ਮਤਲਬ ਹੈ ਹੀ ਨਹੀਂ। ਇਹਦਾ ਮਤਲਬ ਤਾਂ ਇਹ ਹੋਇਆ ਨਾ ਕਿ ਵੈਲਿਊਜ਼ ਹੈ ਹੀ ਨਹੀਂ, ਕੋਈ ਸੰਸਕਾਰ ਬੰਦੇ ਦੇ ਹੈ ਹੀ ਨਹੀਂ, ਕਿ ਤੁਸੀਂ ਕਿਸੇ ਗੱਲ ਵਾਸਤੇ ਵੀ, ਕਿਸੇ ਵੀ ਓਪਰਚੁਨਿਟੀ ਵਾਸਤੇ ਤੁਸੀਂ ਕੁਝ ਵੀ ਕੁਰਬਾਨ ਕਰਨ ਨੂੰ ਤਿਆਰ ਬੈਠੇ ਹੋ। ਤੁਹਾਡੀ ਆਪਦੀ ਕੋਈ ਸੋਚ ਨਹੀਂ, ਬਸ ਇੱਕੋ ਹੀ ਸੋਚ ਹੈ ਕਿ ਹਾਂ, ਮੈਂ ਫਲਾਨੀ ਥਾਂ ਤੇ ਪਹੁੰਚਣਾ। ਸੋ you know ਵਾਟ, ਮੈਨੂੰ ਲੱਗਦਾ ਕਿ ਇਹ ਆਪਦੇ ਮੋਰਲਸ ਨੂੰ ਜਿਉਂਦਾ ਰੱਖਣਾ, ਆਪਦੀਆਂ ਵੈਲਿਊਜ਼ ਨੂੰ ਜਿਉਂਦਾ ਰੱਖਣਾ ਬੜਾ ਜ਼ਰੂਰੀ ਹੈ, ਕਿਉਂਕਿ ਜੋ ਤੁਸੀਂ ਆਪਦੇ ਲਾਈਫ ਟਾਈਮ ਦੇ ਵਿੱਚ ਕਰਦੇ ਹੋ, ਤੁਹਾਡੇ ਆਸੇ-ਪਾਸੇ ਦੇ ਲੋਕਾਂ ਤੇ ਉਸ ਚੀਜ਼ ਦਾ ਅਸਰ ਪੈਂਦਾ ਹੈ, ਪਹਿਲੀ ਗੱਲ। ਦੂਸਰੀ ਗੱਲ, ਤੁਹਾਡੇ ਬੱਚੇ ਆਪਦੀ ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਤੁਸੀਂ ਕਰਦੇ ਹੋ, ਤੁਹਾਡੇ ਬੱਚੇ ਉਹਨਾਂ ਵੈਲਿਊਜ਼ ਨੂੰ ਇੰਬਾਈਬ ਕਰ ਲੈਂਦੇ ਹੈ। ਉਹਨਾਂ ਦੇ ਦਿਲ ਦੇ ਦਿਮਾਗ ਤੇ ਛਪ ਜਾਂਦੀਆਂ ਇਹ ਗੱਲਾਂ ਕਿ ਜੇ ਅੱਜ ਇਸ ਪਾਰਟੀ ਦੇ ਵਿੱਚ ਹਾਰਨ ਦੇ ਚਾਂਸਸ ਹੈ ਤਾਂ ਭੱਜ ਕੇ ਦੂਜੀ ਪਾਰਟੀ 'ਚ ਜਾਂਦੇ ਰਹੋ। ਤੇ ਲੋਕ ਬੋਲ ਕੇ ਨਹੀਂ ਕਹਿੰਦੇ, ਪਰ ਹਰੇਕ ਦੇ ਉੱਤੇ ਇਹਨਾਂ ਗੱਲਾਂ ਦਾ ਅਸਰ ਜ਼ਰੂਰ ਪੈਂਦਾ ਹੈ ਔਰ ਤੁਹਾਡਾ ਕੱਦ ਵੀ ਗਿਰਦਾ ਹੈ ਇਹਨਾਂ ਗੱਲਾਂ ਦੇ ਨਾਲ। ਭਾਵੇਂ ਤੁਸੀਂ ਮੰਨੋ ਜਾਂ ਨਾ ਮੰਨੋ, ਲੋਕਾਂ ਦੇ ਵਿੱਚ ਇਹਨਾਂ ਗੱਲਾਂ ਦਾ ਅਸਰ ਜ਼ਰੂਰ ਪੈਂਦਾ ਹੈ, ਨਹੀਂ ਹੋਣਾ ਚਾਹੀਦਾ।
ਸੋ ਜਿਵੇਂ ਤੁਸੀਂ ਪੋਲਿਟਿਕਸ ਦੀ ਗੱਲ ਕਰ ਰਹੇ ਸੀ ਕਿ ਹਰ ਇੱਕ ਖੇਤਰ ਦੇ ਵਿੱਚ ਹਾਲਾਂਕਿ ਮਿਆਰ ਡਿੱਗਦਾ ਜਾ ਰਿਹਾ, ਐਕਟਿਵ ਪੋਲਿਟਿਕਸ ਦੇ ਵਿੱਚ ਅਗਰ ਤੁਸੀਂ ਆਉਂਦੇ ਹੋ, ਮਤਲਬ ਜਿਹੜਾ ਹੁਣ ਨਵਾਂ ਯੂਥ ਹੈ ਉਹ ਕੀ ਐਕਸਪੈਕਟ ਕਰੇ ਨਵੇਂ ਪੋਲੀਟੀਸ਼ੀਅਨਸ ਤੋਂ ਕਿ ਪੰਜਾਬ ਦੇ ਵਿੱਚ ਪਹਿਲਾਂ ਰਾਜਨੀਤਿਕ ਲੋਕ ਜਿਹੜੇ ਕਰਦੇ ਆ ਰਹੇ ਨੇ, ਕਿਹੜੇ ਤੁਹਾਨੂੰ ਦੋ ਜਾਂ ਤਿੰਨ ਅਜਿਹੇ ਪਹਿਲੂ ਲੱਗਦੇ ਕਿ ਇਹ ਜਿਹੜੇ ਨੇ ਇਹ ਨਹੀਂ ਹੋਣੇ ਚਾਹੀਦੇ ਜਾਂ ਇਸ ਤਰ੍ਹਾਂ ਰਾਜਨੀਤੀ ਦੇ ਵਿੱਚ ਬਿਲਕੁਲ ਨਹੀਂ ਹੋਣਾ ਚਾਹੀਦਾ, ਅਸੀਂ ਨਵੇਂ ਪੋਲੀਟੀਸ਼ੀਅਨਸ ਦੇ ਤੌਰ ਤੇ ਆਹ ਚੀਜ਼ ਨਵੀਂ ਕਰਾਂਗੇ?
ਇੱਕ ਚੀਜ਼ ਪੱਕੀ ਹੈ, ਪਾਰਟੀ ਕੋਈ ਵੀ ਆਵੇ, ਮੁੱਦਾ ਡਿਵੈਲਪਮੈਂਟ ਦਾ ਚਾਹੀਦਾ। ਜਿਹੜੀ ਪਾਰਟੀ ਨੂੰ ਲੋਕਾਂ ਨੇ ਜਿਤਾਤਾ, ਠੀਕ ਹੈ, ਉਹਨੂੰ ਪੰਜਾਬ ਦੀ ਡਿਵੈਲਪਮੈਂਟ ਤੇ ਸਾਰਾ ਦਾ ਸਾਰਾ ਸਾਡੇ ਦੇਸ਼ ਦੀ ਡਿਵੈਲਪਮੈਂਟ ਤੇ ਫੋਕਸ ਕਰਨਾ ਚਾਹੀਦਾ ਹੈ। ਜੋ ਦੂਜੀਆਂ ਪਾਰਟੀਆਂ, ਦੇਖੋ, ਆਪੋਜੀਸ਼ਨ ਹਮੇਸ਼ਾ ਰਹੂਗੀ ਔਰ ਡੈਮੋਕ੍ਰੇਸੀ ਦੇ ਵਿੱਚ ਆਪੋਜੀਸ਼ਨ ਦਾ ਜਿਉਂਦੇ ਰਹਿਣਾ ਬਹੁਤ ਜ਼ਰੂਰੀ ਹੈ।
ਹੁਣ ਜੇ ਅਸੀਂ ਆਪੋਜੀਸ਼ਨ ਨੂੰ ਮਾਰਨ ਤੇ ਕੰਮ ਜ਼ਿਆਦਾ ਕਰਾਂਗੇ ਤੇ ਦੇਸ਼ ਬਾਰੇ ਘੱਟ ਸੋਚਾਂਗੇ, ਤੇ ਇਹ ਸਰਕਾਰ ਦੀ ਜ਼ਿੰਮੇਵਾਰੀ ਥੋੜ੍ਹੀ ਹੈ। ਸਰਕਾਰ ਦੀ ਜ਼ਿੰਮੇਵਾਰੀ ਹੈ ਦੇਸ਼ ਬਾਰੇ ਸੋਚਣਾ, ਸਾਡੀ ਸੂਬਾ ਸਰਕਾਰ ਦੀ ਜ਼ਿੰਮੇਵਾਰੀ ਹੈ ਸਟੇਟ ਬਾਰੇ ਸੋਚਣਾ, ਜੋ ਸਟੇਟ ਦੇ ਮੁੱਦੇ ਹੈ, ਭਾਵੇਂ ਸਾਡੇ ਯੂਥ ਨੂੰ EMPLOYMENT ਦੇਣਾ ਹੈ, ਭਾਵੇਂ ਨਸ਼ੇ ਨੂੰ ਖਤਮ ਕਰਨਾ ਹੈ, ਭਾਵੇਂ ਵਿੱਤੀ ਸਤਰ 'ਤੇ ਕਿਸ ਤਰ੍ਹਾਂ ਦੀਆਂ ਅਸੀਂ ਸੁਵਿਧਾਵਾਂ ਲੋਕਾਂ ਨੂੰ ਦੇ ਸਕਦੇ ਹਾਂ, ਉਹ ਕ੍ਰੀਏਟ ਕਰਨਾ। ਇਸ ਚੀਜ਼ 'ਤੇ ਜੇ ਹਰ ਸਰਕਾਰ ਫੋਕਸ ਕਰੇ ਤਾਂ ਸਾਡੇ ਦੇਸ਼ ਦਾ ਕੱਦ ਹੀ ਇੱਕ ਵੱਖਰਾ ਹੋਊਗਾ। ਪਰ ਸਰਕਾਰਾਂ ਦੇ ਵਿੱਚ ਇੱਕ ਬੜੀ ਵੱਡੀ ਪ੍ਰੋਬਲਮ ਹੈ, ਅਸੀਂ ਵੈਂਡੇਟਾ ਪੋਲੀਟਿਕਸ ਵਿੱਚ ਲੱਗ ਜਾਂਦੇ ਹਾਂ। ਹੁਣ ਤੁਸੀਂ ਦੇਖਿਆ ਭਾਜਪਾ ਸਰਕਾਰ ਨੇ ਮਗਰਲੇ ਸਾਲਾਂ ਦੇ ਵਿੱਚ ਕੀ ਕੀਤਾ, ਹਰੇਕ ਨੂੰ ਡਰਾ ਧਮਕਾ ਕੇ ਆਪਦੀ ਪਾਰਟੀ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਨੇ ਮਤਲਬ ਕਿ ਆਪਦਾ ਪਾਰਟੀ ਦਾ ਹਿੱਸਾ ਬਣਾਇਆ, ਕਿਸ ਤਰ੍ਹਾਂ ਲੋਕਾਂ ਨੇ ਡਰ ਡਰ ਕੇ ਪਾਰਟੀਆਂ ਬਦਲੀਆਂ ਜਾਂ ਲਾਲਚ ਦੇ ਮਾਰਿਆਂ ਨੇ ਲੋਕਾਂ ਨੇ ਪਾਰਟੀਆਂ ਬਦਲੀਆਂ, ਔਰ ਜਿੰਨਾ ਵੀ ਸਰਕਾਰੀ ਮਸ਼ੀਨਰੀ ਸੀ, ਸਾਰੀ ਸਰਕਾਰੀ ਮਸ਼ੀਨਰੀ ਨੂੰ ਕਿਸ ਤਰ੍ਹਾਂ ਉਹਨਾਂ ਨੇ ਦੁਰਉਪਯੋਗ ਕੀਤਾ ਉਹਦਾ। ਮਤਲਬ ਹਰ ਇੱਕ ਫੀਲਡ ਦੇ ਵਿੱਚ ਨਾ ਤੁਸੀਂ ਹਰ ਚੀਜ਼ ਨੂੰ ਤੁਸੀਂ ਪੋਲੀਟੀਕਲ ਐਂਗਲ ਨਾਲ ਨਹੀਂ ਵੇਖ ਸਕਦੇ।
ਲੁਧਿਆਣਾ 'ਚ ਤੁਸੀਂ ਫੇਸ ਕੀਤੀ ਇਹ ਚੀਜ਼?
ਦੇਖੋ, ਹਰ ਚੀਜ਼ ਨੂੰ ਪੋਲੀਟੀਸਾਈਜ਼ ਕੀਤਾ ਗਿਆ ਨਾ। ਸਾਰੀ ਜਿਹੜੀ ਸੈਂਟਰ ਦੀ ਕੈਬਨਿਟ ਸੀ ਉਹ ਕਾਂਗਰਸ ਦੇ ਖਿਲਾਫ ਕੰਮ ਕਰ ਰਹੀ ਸੀ। ਦੇਸ਼ 'ਚ ਜਿਹੜੇ ਹੋਮ ਮਿਨਿਸਟਰ ਸੀ, ਐਕਸ ਹੋਮ ਮਿਨਿਸਟਰ ਸੀ, ਹੁਣ ਵੀ ਹੈ ਚਲੋ, ਔਰ ਯੂਪੀ ਦੇ ਚੀਫ ਮਿਨਿਸਟਰ, ਬਹੁਤ ਸਾਰੇ ਜਿਹੜੇ ਜਿੰਨੇ ਕੈਬਨਿਟ ਸੀ ਉਹ ਸਾਰੀ ਲੁਧਿਆਣੇ ਦੇ ਵਿੱਚ ਕਾਂਗਰਸ ਦੇ ਖਿਲਾਫ ਕੰਮ ਕਰ ਰਹੀ ਸੀ। ਸਾਰੇ ਆ ਕੇ ਕੈਂਪੇਨ ਵੀ ਕਰ ਰਹੇ ਸੀ। ਚਲੋ ਉਹਨਾਂ ਦਾ ਉਹ ਰਾਈਟ ਵੀ ਹੈ ਬੀਇੰਗ ਦੀ ਆਪੋਜੀਸ਼ਨ, ਪਰ ਇਹ ਪੂਰੇ ਦੇਸ਼ ਦੇ ਵਿੱਚ ਹੁਣ ਜਦੋਂ ਪਾਰਟੀ ਪਾਵਰ 'ਚ ਆ ਜਾਂਦੀ ਹੈ ਨਾ, ਆਪਾਂ ਉਸ ਗੱਲ ਦੀ ਗੱਲ ਕਰੀਏ, ਉਸ ਤੋਂ ਬਾਅਦ ਕੱਲੀ ਡਿਵੈਲਪਮੈਂਟ ਮੁੱਦਾ ਚਾਹੀਦਾ ਕਿ ਅਸੀਂ ਆਪਦੇ ਦੇਸ਼ ਨੂੰ ਅੱਗੇ ਕਿਵੇਂ ਲਿਜਾ ਸਕਦੇ ਹਾਂ, ਅਸੀਂ ਆਪਦੀ ਇੰਡਸਟਰੀ ਨੂੰ ਕਿਵੇਂ ਇੱਕ ਨਵਾਂ ਰੁੱਖ ਦੇ ਸਕਦੇ ਹਾਂ, ਕਿਸ ਤਰ੍ਹਾਂ ਅਸੀਂ ਨਵੀਆਂ ਉਚਾਈਆਂ ਨੂੰ ਛੂਹ ਸਕਦੇ ਹਾਂ। ਜਦ ਕਿ ਅਸੀਂ ਉਹਨਾਂ ਫੋਕਸ ਤੋਂ ਭਟਕ ਜਾਂਦੇ ਹਾਂ ਅਤੇ ਵੈਂਡੇਟਾ ਪੋਲੀਟਿਕਸ ਵੱਲ ਸਰਕਾਰਾਂ ਲੱਗ ਜਾਂਦੀਆਂ। ਇਹ ਚੀਜ਼ ਸਾਡੇ ਦੇਸ਼ ਦੇ ਵਿੱਚੋਂ, ਪੋਲੀਟੀਕਲ ਪਾਰਟੀਆਂ ਦੇ ਵਿੱਚੋਂ ਜ਼ਰੂਰ ਖਤਮ ਹੋਣੀ ਚਾਹੀਦੀ ਹੈ।
ਜੀ। ਪੰਜਾਬ ਮੁੱਖ ਮੰਤਰੀ ਜਿਹੜੇ ਨੇ ਹੁਣ ਜਲੰਧਰ ਕਿਰਾਏ ਦਾ ਮਕਾਨ ਲੈ ਲਿਆ, ਕਹਿ ਰਹੇ ਮੈਂ ਉੱਥੇ ਰਵਾਂਗਾ, ਜਲੰਧਰ ਦੇ ਲੋਕਾਂ ਦੀਆਂ ਮੁਸ਼ਕਲਾਂ ਸੁਣਾਂਗਾ। ਅੰਮ੍ਰਿਤਾ ਵੜਿੰਗ ਕੀ ਸੋਚਦੇ ਆ ਵੀ ਪੋਲੀਟੀਸ਼ੀਅਨਸ ਜਦੋਂ ਚੋਣਾਂ ਨੇ, ਹੁਣ ਬਾਈ ਇਲੈਕਸ਼ਨਸ ਨੇ, ਕੀ ਸਿਰਫ ਉਦੋਂ ਹੀ ਲੋਕਾਂ ਨੂੰ ਮੁਸ਼ਕਲਾਂ ਹੁੰਦੀਆਂ ਨੇ ਜਾਂ ਉਦੋਂ ਹੀ ਇਹ ਸਭ ਹੋਣਾ ਚਾਹੀਦਾ, ਜਾਂ ਫਿਰ ਇਹ ਰੈਗੂਲਰ ਬੇਸਿਸ ਤੇ ਇਹ ਸਭ ਚੀਜ਼ਾਂ ਹੋਣੀਆਂ ਬੜੀਆਂ ਜ਼ਰੂਰੀ ਨੇ?
ਦੇਖੋ, ਸਰਕਾਰ 5 ਸਾਲ ਲਈ ਬਣਦੀ ਹੈ, ਹਰ ਦਿਨ ਡਿਲੀਵਰ ਕਰਨਾ ਚਾਹੀਦਾ ਹੈ, ਹਰ ਦਿਨ। 5 ਸਾਲ ਕੋਈ ਬਹੁਤ ਜ਼ਿਆਦਾ ਸਮਾਂ ਤਾਂ ਹੁੰਦਾ ਨਹੀਂ, ਲਿਮਿਟਿਡ ਸਮਾਂ ਹੁੰਦਾ ਹੈ। ਅਤੇ ਮੈਨੂੰ ਲੱਗਦਾ ਹੈ ਕਿ ਇਹ I think almost 15 1800 ਦਿਨ ਹੁੰਦੇ ਹੈ ਪੰਜ, ਅਤੇ 1800 ਦਿਨ ਕੋਈ ਬਹੁਤ ਜ਼ਿਆਦਾ ਨਹੀਂ ਹੁੰਦੇ। ਮੈਨੂੰ ਲੱਗਦਾ ਇੱਕ ਇੱਕ ਦਿਨ, ਇੱਕ ਇੱਕ ਦਿਨ ਦਾ ਏਜੰਡਾ ਬਣ ਕੇ ਫੋਕਸ ਕਰਨਾ ਚਾਹੀਦਾ ਕਿ ਅਸੀਂ ਕਿਸ ਤਰ੍ਹਾਂ ਡਿਲੀਵਰ ਕਰ ਸਕਦੇ ਹਾਂ। ਦੇਖੋ, ਇਲੈਕਸ਼ਨਸ ਤਾਂ ਚੱਲਦੀਆਂ ਹੀ ਰਹਿਣੀਆਂ, ਹੁਣ ਇਹ ਹੋ ਜਾਣਗੀਆਂ, ਉਹ ਤੋਂ ਬਾਅਦ ਅਗਲੀਆਂ ਜਿਮਨੀ ਚੋਣਾਂ ਆ ਜਾਣਗੀਆਂ, ਫਿਰ ਉਹ ਹੋ ਜਾਣਗੀਆਂ, ਫਿਰ ਮਿਊਨਿਸਪੈਲਿਟੀ ਦੀਆਂ ਆ ਜਾਣਗੀਆਂ, ਫਿਰ ਪੰਚਾਇਤਾਂ ਦੀਆਂ ਆ ਜਾਣਗੀਆਂ। ਇਹ ਚੋਣਾਂ ਤਾਂ ਚੱਲਦੀਆਂ ਹੀ ਰਹਿਣੀਆਂ। ਠੀਕ ਹੈ, ਮਾਨ ਸਾਹਿਬ ਉੱਥੇ ਗਏ ਆ, ਬੜੀ ਚੰਗੀ ਗੱਲ ਹੈ, ਪਰ ਕਿੱਥੇ ਕਿੱਥੇ ਸ਼ਿਫਟ ਕਰਾਂਗੇ ਆਪਾਂ, ਹੈ ਕਿ ਨਹੀਂ?
ਬੜੀ ਅੱਛੀ ਗੱਲ ਹੈ, ਪਰ ਮੈਂ ਤਾਂ ਇਹ ਕਹੂੰਗੀ ਕਿ ਡਿਲੀਵਰ ਕਰੋ, ਲੋਕਾਂ ਨੂੰ ਕਰਕੇ ਵਿਖਾਓ। ਲੋਕਾਂ ਨੇ ਤੁਹਾਨੂੰ ਬੜੀ ਵੱਡੀ ਬਹੁਮਤ ਨਾਲ ਜਿਤਾ ਕੇ ਭੇਜਿਆ ਹੈ ਔਰ ਲੋਕਾਂ ਨੂੰ ਕਰਕੇ ਵਿਖਾਓ, ਡਿਲੀਵਰ ਕਰੋ ਕਿ ਹਾਂ, ਅਸੀਂ ਸਟੇਟ ਲਈ ਆਹ ਕੀਤਾ, ਤਾਂ ਕਿ ਪੱਕੇ ਨਹੀਂ ਇੱਥੇ ਕੋਈ ਵੀ ਸਰਕਾਰ ਰਹਿੰਦੀ, ਕਦੀ ਨਾ ਕੋਈ ਰਹੀ ਹੈ ਨਾ ਰਹਿਣੀ ਹੈ, ਬਦਲਾਅ ਤਾਂ ਆਉਂਦਾ ਹੀ ਰਹਿਣਾ। ਪਰ ਜਾਣ ਤੋਂ ਬਾਅਦ ਇਸ ਤਰ੍ਹਾਂ ਦਾ ਟੀਚਾ ਚਾਹੀਦਾ ਕਿ ਜਦੋਂ ਸਰਕਾਰ ਚਲੀ ਜਾਵੇ, ਲੋਕੀ ਜਾਣ ਤੋਂ ਬਾਅਦ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਕਿ ਹਾਂ, ਫਲਾਨੀ ਸਰਕਾਰ ਆਈ ਸੀ ਤੇ ਆਹ ਕੰਮ ਪੰਜਾਬ ਦੇ ਵਿੱਚ ਉਦੋਂ ਹੋਏ। ਕੁਝ ਇਸ ਤਰ੍ਹਾਂ ਦੀ ਇੱਕ ਲੈਗੇਸੀ, ਇਸ ਤਰ੍ਹਾਂ ਦੀ ਇੱਕ ਹਿਸਟਰੀ ਕ੍ਰੀਏਟ ਕਰਨਾ ਮੈਨੂੰ ਲੱਗਦਾ ਇਹ ਜ਼ਿਆਦਾ ਜ਼ਿਆਦਾ ਚੰਗੀ ਗੱਲ ਹੈ।
ਰਾਜਾ ਵੜਿੰਗ ਪੰਜਾਬ ਕਾਂਗਰਸ ਦੇ ਰਾਜਾ ਨੇ। ਹਾਲਾਂਕਿ ਗੁੱਟਬੰਦੀ ਪੰਜਾਬ, ਹਾਲਾਂਕਿ ਤੁਸੀਂ ਦੇਖਿਆ ਹੋਣਾ ਪਿਛਲੀਆਂ ਜਿਹੜੀ ਵਿਧਾਨ ਸਭਾ ਚੋਣਾਂ ਸੀ, ਉਦੋਂ ਵੀ ਨੁਕਸਾਨ ਜਿਹੜਾ ਉਹ ਆਪਸੀ ਗੁੱਟਬੰਦੀ ਦਾ ਕਾਂਗਰਸ ਨੂੰ ਝੱਲਣਾ ਪਿਆ ਸੀ। ਹੁਣ ਇੱਕ ਵਾਰ ਫਿਰ ਤੋਂ ਸੁਰ ਉੱਠ ਰਹੇ ਸੀ ਕਿ ਹੁਣ ਰਾਜਾ ਵੜਿੰਗ ਜਿਹੜੇ ਨੇ ਉਹਨਾਂ ਨੂੰ ਐਜ਼ ਅ ਰਾਜਾ, ਯਾਨੀ ਕਿ ਪ੍ਰੈਜ਼ੀਡੈਂਟ ਤੋਂ ਅਸਤੀਫਾ ਦੇਣਾ ਚਾਹੀਦਾ ਜਾਂ ਕੋਈ ਹੋਰ ਚਿਹਰਾ ਜਿਹੜਾ ਹੋਣਾ ਚਾਹੀਦਾ। ਸੋ ਇਸ ਬਾਰੇ ਤੁਸੀਂ ਕੀ ਸੋਚਦੇ?
ਦੇਖੋ, ਗੱਲ ਇਹ ਹੈ, ਠੀਕ ਹੈ ਰਾਜਾ ਜੀ ਨੂੰ ਤੁਸੀਂ ਰਾਜਾ ਕਹਿ ਰਹੇ ਹੋ, ਪਰ ਮੈਨੂੰ ਪਤਾ ਕੀ ਲੱਗਦਾ ਪਰਸਨਲੀ, ਮੈਨੂੰ ਇਹ ਲੱਗਦਾ ਕਿ ਕੋਈ ਵੀ ਪੋਲੀਟੀਕਲ ਪਾਰਟੀ ਹੈ, ਉਹਦੀ ਕਾਮਯਾਬੀ ਦਾ ਸਹੀ ਸ਼੍ਰੇਅ ਉਸ ਪਾਰਟੀ ਦੇ ਵਰਕਰ ਨੂੰ ਜਾਂਦਾ ਹੈ, because ਜਿੰਨੀ ਵਰਕਰ ਮਿਹਨਤ ਕਰਦਾ ਹੈ ਨਾ, ਦਿਨ ਰਾਤ ਇੱਕ ਕਰਦਾ ਉਹ। ਸੋ ਮੈਨੂੰ ਲੱਗਦਾ ਸਭ ਤੋਂ ਜਿਹੜੀ ਵੱਡੀ ਇੰਪੋਰਟੈਂਟ ਚੀਜ਼ ਹੁੰਦੀ ਹੈ ਕਿਸੇ ਵੀ ਪਾਰਟੀ ਦੀ, ਉਹ ਸਾਡਾ ਪਾਰਟੀ ਦਾ ਵਰਕਰ ਹੁੰਦਾ ਹੈ। ਉਹ ਕਿਸੇ ਰਾਜੇ ਨਾਲੋਂ ਘੱਟ ਨਹੀਂ ਹੁੰਦਾ। ਪਹਿਲੀ ਗੱਲ ਤਾਂ ਇਹ ਕਹੂੰਗੀ। ਦੂਸਰੀ ਗੱਲ ਇਹ ਹੈ ਕਿ ਇਸ ਤਰ੍ਹਾਂ ਦੀਆਂ ਜਦੋਂ ਪਰਿਵਾਰ ਦੇ ਵਿੱਚ ਚਾਰ ਜੀ ਇਕੱਠੇ ਰਹਿੰਦੇ ਹੈ, ਮਦਰ, ਫਾਦਰ, ਬੱਚੇ, ਤਾਂ ਕਿਤੇ ਨਾ ਕਿਤੇ ਕੋਈ ਗੱਲ ਫਾਦਰ ਨੇ ਜੇ ਉੱਚੀ ਬੋਲਤੀ ਤਾਂ ਬੱਚਿਆਂ ਨੂੰ ਚੰਗੀ ਨਹੀਂ ਲੱਗਦੀ। ਜਦੋਂ ਬੱਚੇ ਕੋਈ ਗੱਲ ਕਹਿ ਦਿੰਦੇ ਆ ਤਾਂ ਕਿਤੇ ਨਾ ਕਿਤੇ ਦੋ ਬਰਤਨ ਇਕੱਠੇ ਉਹ ਖੜਕਦੇ ਹੈ। ਤੇ ਪਰਿਵਾਰ ਵਾਂਗੂ ਹੀ ਪਾਰਟੀ ਹੁੰਦੀ ਹੈ। ਕਿਤੇ ਜੇ ਕਿਸੇ ਨੇ ਕਹਿ ਤਾ ਤਾਂ ਕੋਈ ਐਡੀ ਵੱਡੀ ਗੱਲ ਨਹੀਂ, ਇਹਦਾ ਮੁੱਦਾ ਨਹੀਂ ਬਣਨਾ ਚਾਹੀਦਾ। ਪਰਿਵਾਰ ਦੇ ਵਿੱਚ ਵੀ ਤਾਂ ਕਹਿ ਹੀ ਦਿੰਦੇ ਹੈ, ਲੜਾਈ ਹੋ ਜਾਂਦੀ ਹੈ ਤੇ ਫਿਰ ਪਰਿਵਾਰ ਉਸੇ ਤਰ੍ਹਾਂ ਦਾ ਹੋ ਜਾਂਦਾ। ਐਂ ਤਾਂ ਨਹੀਂ ਕਿ ਪਰਿਵਾਰ ਅੱਡ ਹੋ ਜਾਂਦਾ। ਹੁਣ ਤੁਸੀਂ ਦੇਖੋ ਕਿ ਚੋਣਾਂ ਲੜੀਆਂ, ਕਾਂਗਰਸ ਪਾਰਟੀ ਨੇ 7 ਸੀਟਾਂ ਜਿੱਤੀਆਂ, ਇਹ ਬਿਨਾਂ ਏਕੇ ਤੋਂ ਨਹੀਂ ਜਿੱਤੀਆਂ। ਜੇ ਲੜਾਈ ਹੁੰਦੀ ਤਾਂ ਜਿੱਤ ਹੀ ਨਹੀਂ ਸੀ ਸਕਦੇ। ਮਾੜਾ ਮੋਟਾ
ਪਰ ਇਹਦੇ ਜਵਾਬ ਵੀ ਹੈ ਸ਼ਾਇਦ, ਜਿਹੜੇ ਸੁਰ ਉੱਠੇ ਸੀ ਉਹਨਾਂ ਨੂੰ ਜਵਾਬ ਵੀ ਹੈਗੇ।
ਇਹ ਤਾਂ ਦੇਖੋ, ਸਮਝਦਾਰ ਨੂੰ ਤਾਂ ਇਸ਼ਾਰਾ ਹੀ ਕਾਫੀ ਹੁੰਦਾ। ਮੈਂ ਤਾਂ ਇਸ ਗੱਲ ਬਾਰੇ ਬੋਲਣਾ ਨਹੀਂ ਚਾਹੁੰਦੀ, ਪਰ ਬਿਨਾਂ ਏਕੇ ਤੋਂ ਚੋਣਾਂ ਨਹੀਂ ਜਿੱਤੀਆਂ ਜਾ ਸਕਦੀਆਂ। ਤੇ ਇਹ ਚੋਣਾਂ ਦਾ ਰਿਜ਼ਲਟ ਹੈ ਨਾ ਜਿਹੜਾ, ਇਹ ਹਰ ਗੱਲ ਦਾ ਜਵਾਬ ਹੈ।
ਆਖਰੀ ਸਵਾਲ, ਗਿੱਦੜਬਾਹਾ ਦੇ ਲੋਕ ਜਿਹੜੇ ਨੇ, ਤੁਸੀਂ ਪਰਿਵਾਰ ਮੰਨਦੇ ਹੋ, ਗਿੱਦੜਬਾਹਾ ਦੇ ਲੋਕ ਜਿਹੜੇ ਨੇ ਹੁਣ ਸਭ ਦੀਆਂ ਅੱਖਾਂ ਟਿਕੀਆਂ ਹੋਈਆਂ ਨੇ ਕਿ ਇੰਨੇ ਲੰਬੇ ਟਾਈਮ ਤੋਂ ਰਾਜਾ ਵੜਿੰਗ ਉੱਥੇ ਜਿੱਤਦੇ ਰਹੇ ਨੇ, ਹੁਣ ਤੁਸੀਂ ਵੀ ਐਕਟਿਵਲੀ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਕਾਫੀ ਪਾਰਟਿਸਿਪੇਟ ਕੀਤਾ। ਸੋ ਹਾਲਾਂਕਿ ਤੁਸੀਂ ਕਹਿ ਰਹੇ ਹੋ ਕਿ ਪਾਰਟੀ ਦਾ ਇਹ ਫੈਸਲਾ ਹੋ ਸਕਦਾ, ਲੇਕਿਨ ਇੱਕ ਮਨ ਦੇ ਭਾਵ ਹੁੰਦੇ ਨੇ ਕਿ ਤੁਹਾਨੂੰ ਲੱਗਦਾ ਕਿ ਪਰਿਵਾਰ ਨੂੰ ਹੁਣ ਗਿੱਦੜਬਾਹਾ ਦੇ ਵਿੱਚ ਇੱਕ ਵਾਰ ਫਿਰ ਤੋਂ ਸੇਵਾਵਾਂ ਜਿਹੜੀਆਂ ਪਹਿਲਾਂ ਦੀ ਤਰ੍ਹਾਂ ਦੇਣੀਆਂ ਚਾਹੀਦੀਆਂ, ਜਾਂ ਤੁਹਾਨੂੰ ਲੱਗਦਾ ਕਿ ਇਹ ਸਹੀ ਹੈ?
ਦੇਖੋ, ਮੈਂ ਕਿਸੇ ਵੀ ਚੀਜ਼ ਤੇ ਹਜੇ ਕਮੈਂਟ ਨਹੀਂ ਕਰਨਾ ਚਾਹੁੰਦੀ। ਜਦੋਂ ਤੱਕ ਆਪਾਂ ਨੂੰ ਵੇਟ ਕਰਨੀ ਚਾਹੀਦੀ ਹੈ ਕਿਸੇ ਵੀ ਗੱਲ ਤੇ। ਮੈਨੂੰ ਲੱਗਦਾ ਕਾਹਲੀ ਦਾ ਕੋਈ ਵੀ ਫੈਸਲਾ, ਕੋਈ ਵੀ ਕਾਹਲੀ ਦਾ ਬਿਆਨ ਚੰਗਾ ਨਹੀਂ ਹੁੰਦਾ। ਸਹਿਜ ਰੱਖੀਏ ਆਪਾਂ ਸਾਰੇ, ਸਹਿਜ ਰੱਖੀਏ, ਸਹਿਜ ਰੱਖੀਏ। ਔਰ ਜੋ ਵੀ ਫੈਸਲਾ ਹੋਊਗਾ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਮੇਰੇ ਸਿਰ ਮੱਥੇ ਹੈ। ਜਿਹਨੂੰ ਮਰਜ਼ੀ ਦੇ ਦੇਣ, ਜਿਹਨੂੰ ਮਰਜ਼ੀ ਦੇ ਦੇਣ, ਗਿੱਦੜਬਾਹੇ ਦੇ ਲੋਕਾਂ ਤੋਂ ਸਾਡਾ ਪਰਿਵਾਰ ਦੂਰ ਨਹੀਂ ਹੋ ਸਕਦਾ, ਕਦੀ ਵੀ ਦੂਰ ਨਹੀਂ ਹੋ ਸਕਦਾ। ਜ਼ਿੰਦਗੀ ਦੇ ਵਿੱਚ ਕੁਝ ਵੀ ਕਰ ਸਕਦੇ ਹੋਏ ਹਮੇਸ਼ਾ ਕਰਦੇ ਰਵਾਂਗੇ। ਔਰ ਅਸੀਂ ਜਦੋਂ ਪਰਿਵਾਰਕ ਤੌਰ ਤੇ ਬੈਠਦੇ ਹਾਂ ਪਰਿਵਾਰ ਦੇ ਵਿੱਚ, ਤੇ ਰਾਜਾ ਹਮੇਸ਼ਾ ਇਹੀ ਗੱਲ ਕਹਿੰਦੇ ਆ ਕਿ ਅੱਜ ਜਿਵੇਂ ਬਣ ਵੀ ਗਿਆ ਲੁਧਿਆਣੇ, ਤਾਂ ਪਤਾ ਨਹੀਂ ਕਿਉਂ ਮੇਰੇ ਦਿਲ ਚੋਂ ਕੋਈ ਗਿੱਦੜਬਾਹਾ ਪਾਸੇ ਨਹੀਂ ਕਰ ਸਕਦਾ। Yeah, it is very emotional.
ਅਸੀਂ ਦੇਖ ਪਾ ਰਹੇ ਹਾਂ ਤੁਹਾਡੀ ਅੱਖਾਂ 'ਚ।
Yeah, it is very emotional, ਪਰ ਇਹ ਜ਼ਿੰਦਗੀ ਭਰ ਰਹੂਗਾ, because ਮੈਂ ਜਿਹੜਾ ਰਾਜਾ ਜੀ ਲਈ ਕੈਂਪੇਨ ਕਰਨੀ ਸ਼ੁਰੂ ਕੀਤੀ ਔਰ ਜਿਹੜਾ ਰਾਜਾ ਜੀ ਦਾ ਸਫ਼ਰ ਰਿਹਾ, ਭਾਵੇਂ ਸਾਰੇ ਲੋਕ ਮੈਨੂੰ ਇਹ ਕਹਿੰਦੇ ਸੀ ਕਿ ਗਿੱਦੜਬਾਹਾ ਤੋਂ ਚੋਣ ਨਹੀਂ ਲੜਨੀ, ਮੈਨੂੰ ਸਭ ਮਨਾ ਕਰਦੇ ਸੀ ਕਿ ਗਿੱਦੜਬਾਹਾ ਤੋਂ ਬਿਲਕੁਲ ਚੋਣ ਨਹੀਂ ਲੜਨੀ, ਔਰ ਲੋਕਾਂ ਨੇ ਉਹ ਗੱਲ ਨੂੰ ਬਿਲਕੁਲ ਝੂਠਾ ਕਰਤਾ। ਜਦ ਪਹਿਲੀ ਚੋਣ ਸੀ ਨਾ, ਸਭ ਮਨਾ ਕਰਿਆ ਕਰਦੇ ਸੀ ਕਿ ਤੁਹਾਨੂੰ ਤਾਂ ਜੀ ਹਰਾਉਣ ਵਾਸਤੇ ਟਿਕਟ ਦੇਤੀ ਪਾਰਟੀ ਨੇ, ਔਰ ਦੇਖੋ ਤੁਸੀਂ, ਗਿੱਦੜਬਾਹੇ ਦੇ ਲੋਕਾਂ ਨੇ ਉਸ ਚੀਜ਼ ਨੂੰ ਬਿਲਕੁਲ ਪੁੱਠਾ ਕਰਤਾ। ਔਰ ਇਸ ਵਾਰ ਜਦੋਂ ਪੰਜਾਬ ਦੇ ਵਿੱਚੋਂ ਮੈਕਸਿਮਮ ਸਾਰੇ ਹੀ ਵੱਡੇ ਵੱਡੇ ਪੋਲੀਟੀਸ਼ੀਅਨਸ, ਵੱਡੇ ਵੱਡੇ ਲੀਡਰ ਹਾਰ ਗਏ, ਤਾਂ ਗਿੱਦੜਬਾਹੇ ਦੇ ਲੋਕਾਂ ਨੇ ਫੇਰ ਫਤਵਾ ਹੱਕ ਵਿੱਚ ਜਾਰੀ ਕੀਤਾ। ਤਾਂ ਮੈਂ ਤਾਂ ਗਿੱਦੜਬਾਹੇ ਦਾ ਅਹਿਸਾਨ ਕਦੀ ਉਤਾਰ ਹੀ ਨਹੀਂ ਸਕਦੀ, ਲਾਹ ਹੀ ਨਹੀਂ ਸਕਦੀ। ਸੋ ਗਿੱਦੜਬਾਹਾ ਇੱਕ ਵੱਖਰੀ ਚੀਜ਼ ਹੈ, ਉੱਥੇ ਨਾ ਦਿਲ ਦੀ ਅਟੈਚਮੈਂਟ ਹੈ, ਉਹ ਕੋਈ ਦੂਰ ਨਹੀਂ ਕਰ ਸਕਦਾ। ਯਾ।
ਸੋ ਉਹ ਜਿਹੜੀ ਅਟੈਚਮੈਂਟ ਹੈ, ਅਸੀਂ ਤੁਹਾਡੀ ਅੱਖਾਂ 'ਚ ਦੇਖ ਪਾ ਰਹੇ ਹਾਂ। ਬਹੁਤ ਸ਼ੁਕਰੀਆ ਅੰਮ੍ਰਿਤਾ ਜੀ ਗੱਲਬਾਤ ਦੇ ਲਈ। ਸੋ ਹਾਲਾਂਕਿ ਆਉਣ ਵਾਲਾ ਸਮਾਂ ਦੱਸੇਗਾ ਪਾਰਟੀ ਜਾਂ ਹੋਰ ਪਾਰਟੀਆਂ ਵੀ ਕਿਹੜੇ ਕਿਹੜੇ ਚਿਹਰੇ ਜਿਹੜੇ ਨੇ ਉਹਨਾਂ ਨੂੰ ਮੈਦਾਨ 'ਚ ਉਤਾਰਦੀਆਂ ਨੇ ਔਰ ਲੋਕ ਜਿਹੜੇ ਨੇ ਕਿਸ ਨੂੰ ਦੁਬਾਰਾ ਮਕਬੂਲ ਕਰਦੇ ਨੇ। ਵੀਡੀਓ ਜਰਨਲਿਸਟ ਪ੍ਰਦੀਪ ਦੇ ਨਾਲ ਪ੍ਰਿਯੰਕਾ ਮੀਲੂ, Daily Post Punjab Haryana Himachal, ਚੰਡੀਗੜ੍ਹ।